ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅਖੰਡ ਲੋਕ। ਤੇ ਗੱਲ ਕੀਤੀ ਜਾਵੇ ਪੰਚਾਇਤੀ ਚੋਣਾਂ ਨੂੰ ਲੈ ਕੇ, ਪੰਚਾਇਤੀ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਖੂਬ ਭਖਿਆ ਹੋਇਆ, ਜਿੱਥੇ ਪੰਚਾਇਤ ਦੀਆਂ ਚੋਣਾਂ ਨੂੰ ਲੈ ਕੇ ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਹੋ ਰਹੀ ਆ, ਪਰ ਦੂਜੇ ਪਾਸੇ ਕਈ ਥਾਵਾਂ ਦੇ ਉੱਤੇ ਤਕਰਾਰਬਾਜ਼ੀ ਵੀ ਕਹਿੰਦੇ ਦੇਖਣ ਨੂੰ ਮਿਲ ਰਹੀ ਹੈ। ਪਰ ਉੱਥੇ ਜੇਕਰ ਅਸੀਂ ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਪੰਚਾਇਤ ਦਫ਼ਤਰ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਇਸ ਦਫ਼ਤਰ ਦੇ ਵਿੱਚ ਅਕਾਲੀ ਆਗੂ ਪਹੁੰਚ ਗਏ, ਜਿਸ ਤੋਂ ਬਾਅਦ ਇੱਥੇ ਕਾਫੀ ਜਿਹੜੀ ਕਿ ਤਕਰਾਰਬਾਜ਼ੀ ਹੋਈ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਦੀ ਹੈ। ਆਓ ਦੇਖਦੇ ਹਾਂ।
ਲਿਸਟਾਂ ਆ ਜਾ, ਆ ਜਾ, ਦੋਣਾ ਲਿਸਟਾਂ ਤੋਂ
ਇੱਥੇ ਬਾਹਰ
ਫਿਰ ਆਓ ਨਾ, ਦੱਸੋ।
ਕਿਹਦੇ ਸ਼ੌਕ
ਆ ਕਰਾਓ ਗੱਲ ਮੇਰੀ।
ਚਲੋ
ਸਾਨੂੰ ਤਿੰਨ ਦਿਨ ਹੋ ਗਏ ਗੇੜੇ ਮਾਰਦਿਆਂ ਨੂੰ, ਘੰਟੇ ਨੂੰ ਦਿੰਦੇ ਆ ਲਿਸਟਾਂ, ਸ਼ਾਮ ਨੂੰ ਦਿੰਦੇ ਆ, ਸਵੇਰੇ ਦਿੰਦੇ ਆ, ਤਿੰਨ ਦਿਨ ਹੋ ਗਏ ਭਗਾਈ ਕਰੀ ਜਾਂਦਿਆਂ ਨੂੰ। ਸਾਨੂੰ ਵੋਟਰ ਲਿਸਟਾਂ ਨਹੀਂ ਦੇ ਰਹੇ। ਵੋਟਰ ਲਿਸਟਾਂ ਜੇ ਦੇਣਗੇ ਤੇ ਕਾਗਜ਼ ਫੇਰ ਹੀ ਭਰਾਂਗੇ।
ਉੱਥੇ ਸੁਖਮੰਦਰਪਾਲ ਸ਼ਰਮਾ ਚੌਂਤੀ ਨੰਬਰ ਘਰ ਵੇਖ ਲਓ।
ਕਾਗਜ਼ ਭਰਨ ਦੀ ਡੇਟ ਸ਼ੁਰੂ ਹੋ ਗਈ ਅੱਜ, ਪਰ ਵੋਟਰ ਲਿਸਟਾਂ ਹੈ ਹੀ ਨਹੀਂ ਤੇ ਬੰਦੇ ਕਾਗਜ਼ ਕਾਹਦੇ ਨਾਲ ਭਰਨ? ਤੇ ਸਰਕਾਰਾਂ ਤੇ।
ਮੈਂ ਕਾਗਜ਼ ਭਰਨੇ ਸੀ ਵੈਸੇ ਤੇ ਇੱਥੇ ਸਾਡੀ ਡਿਊਟੀ ਦਾ ਆਰਓ ਦਫ਼ਤਰ ਇੱਥੇ ਬਣਾਇਆ ਹੋਇਆ ਵੀਡੀਓ ਦਫ਼ਤਰ। ਇੱਥੇ ਕਿਸੇ ਕੋਈ ਇੱਥੇ ਬੈਠਾ ਹੀ ਨਹੀਂਗਾ। ਜਿਹੜਾ ਨੰਬਰ ਦਿੱਤਾ ਗਿਆ ਆਰਓ ਦਾ, ਉਹ ਨੰਬਰ ਗਲਤ ਹੈ। ਜਦੋਂ ਫੋਨ ਕਰਦਾ ਉਹ ਕਹਿੰਦੇ ਵੀ ਗਲਤ ਹੈ ਨੰਬਰ। ਠੀਕ ਹੈ, ਇੱਥੇ ਗੇੜੇ ਕੱਢ ਕੇ ਮੁੜ ਕੇ ਕਦੇ ਕਿਤੇ ਇਹ ਕਦੇ ਕੋਈ ਨਹੀਂ ਆਉਂਦਾ, ਨਾ ਸਾਡੇ ਕੋਲ ਛੁੱਟੀ ਹੈ ਕੁਛ। ਠੀਕ ਆ, ਵੇਖੋ ਦੂਜੇ ਐਨਜੀਓ ਵਾਲਾ ਲਈ ਬੈਠੇ ਕੋਲੇ ਹੈ।
ਮੈਂ ਤੁਹਾਨੂੰ ਯਾਰ, ਆਓ ਪੱਤਰਕਾਰਾਂ ਵੀਰਾਂ ਨੂੰ ਬੇਨਤੀ ਕਰਦਾ, ਉਹ ਜਿਹੜਾ ਤੁਹਾਡੇ ਕੋਲੇ ਜਿਹੜਾ ਕਹਿ ਰਿਹਾ ਸੀ ਕਿ ਬੀਡੀਓ ਸਾਹਿਬ ਦੂਜੇ ਕਮਰੇ 'ਚ ਬੈਠੇ, ਕਿੱਥੇ ਹੈ ਜੀ? ਬੁਲਾਓ ਨਾ ਜੀ ਫਿਰ। ਕੌਣ ਬਾਹਰ ਆਇਆ ਸੀ ਯਾਰ? ਉਹ ਇੱਕ ਮੁੰਡਾ
ਇੱਥੇ ਆਰਓ ਦਫ਼ਤਰ ਆ ਸਾਡਾ ਪਿੰਡ ਭੋਰੂ ਵਾਲੇ ਦਾ ਤੇ ਇੱਥੇ
ਫੋਨ ਲਾ ਕੇ ਪੁੱਛ ਲਓ ਕਿੱਥੇ ਆਣਾ।
ਵੇਖ ਲਓ ਯਾਰ, ਜੇ ਕਹਿੰਦੇ ਇੱਥੇ ਹੋਣਗੇ, ਟੇਬਲ ਟੂਬਲ ਥੱਲੇ ਵੇਖ ਲਓ ਮਾੜਾ ਜਿਹਾ, ਥੋੜਾ ਜਿਹਾ ਐ ਕਰੋ ਯਾਰ, ਮਾਰ ਮਾੜੀ ਜੀ ਟੇਬਲ ਥੱਲੇ ਕੋਈ ਝਾਤ।
ਇਹ ਪਤਾ ਕਰ ਲੈਣਾ ਮੁਲਾਜ਼ਮ ਕਿੱਥੇ ਆ ਜੀ।
ਸਾਨੂੰ ਤਾਂ ਲਿਸਟਾਂ ਦਵਾਓ ਜੀ, ਕਿਹਦੇ ਤੋਂ ਮਰਜ਼ੀ ਦਵਾ ਦਿਓ। ਚਲੋ ਨਹੀਂ, ਚਲੋ ਮੰਨ ਲਈ ਗੱਲ, ਤੁਹਾਡੇ ਤੇ ਨਹੀਂ ਮੈਂ ਕੋਈ ਗੱਲ ਕਰ ਰਿਹਾ, ਮੈਂ ਸਰਕਾਰ ਦੀ ਵੀਡੀਓ ਦੀ ਗੱਲ ਕਰ ਰਿਹਾ। ਸਾਨੂੰ ਲਿਸਟਾਂ ਦਾ ਦਵਾਓ ਨਾ, ਕੌਣ, who is responsible for giving the list? ਨਹੀਂ, ਅਸੀਂ ਖੜੇ ਹਾਂ ਯਾਰ, ਚਲੋ ਗੱਲ ਫੋਨ ਲਾ ਲਓ।
ਅਸੀਂ ਤਾਂ ਗਿਆਰਾਂ ਵਜੇ ਖੜੇ, ਵੀਡੀਓ ਦੇਖਿਆ ਨਹੀਂ।
ਤੁਹਾਡੀ
ਇਹ ਤਾਂ ਅਸੀਂ ਅਹ, ਖੁਦ ਬੈਠੇ ਆਏ, ਵੇਖਿਆ ਤਾਂ ਵੇਖਿਆ ਨਹੀਂ, ਪਰ ਮੁੱਕਰੀ ਜਾਂਦੇ ਯਾਰ, ਦੱਸ ਹੱਦ ਹੋ ਗਈ ਤੁਹਾਡੇ ਵਾਲੀ।
ਮੇਰੀ ਬੇਨਤੀ ਇੱਕ ਹੋਰ ਹੈ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਲਿਸਟਾਂ ਤੇ ਤੁਹਾਡੇ ਵਾਰ ਨਹੀਂ ਗਏ ਛਪੇ।
ਕੁਝ ਪਿੰਡਾਂ ਦੇ ਇੱਥੇ ਰਿਟਰਨਿੰਗ ਅਫਸਰ ਜਿਹੜਾ ਉਹਨਾਂ ਦਾ ਹੈ, ਕਾਗਜ਼ ਭਰਨ ਦਾ ਸਥਾਨ ਤੁਹਾਡਾ ਬੀਡੀਓ ਦਫ਼ਤਰ ਹੈਗਾ ਨਾ ਜੀ?
ਹੈਗਾ, ਹਾਂਜੀ।
ਕੌਣ ਹੈ ਜੀ ਉਹਨਾਂ ਦਾ ਆਰਓ?
ਕਿੱਥੇ ਹੈ ਦੱਸੋ ਜੇ ਕਾਗਜ਼ ਭਰਨਾ ਵੀ ਕੋਈ? ਆਰਓ ਹੀ ਹੈ ਨਹੀਂ ਇੱਥੇ। ਆਰਓ ਦਾ ਜਿਹੜਾ ਨੰਬਰ ਲਿਸਟ ਤੇ ਦਿੱਤਾ, ਨੰਬਰ ਗਲਤ ਹੈ, ਕਿਸੇ ਨੂੰ ਹੋਰ ਫੋਨ ਕਰ ਲਓ, ਚੱਕਦਾ ਕੋਈ ਹੋਰ ਹੈ। ਆਹ ਸਰਪੰਚ ਸਾਹਿਬ ਹੋਰੀ ਖੜੇ ਆ ਭੋਲੂ ਵਾਲੇ ਦੇ, ਇਹ ਆਪਦੇ ਕਾਗਜ਼ ਭਰਨ ਆਏ ਹੈ, ਕਿਹਦੇ ਕੋਲੇ ਭਰਨ ਜੀ ਦੱਸੋ, ਕਿਹਦੇ ਕੋਲੇ ਕਾਗਜ਼ ਭਰਨ ਆਪਦੇ?
ਭੋਲੂਵਾਲ ਪਿੰਡ ਲੈਣ ਆਏ ਜੀ ਫਾਰਮ।
There is no R O here and this is supposed to be the returning officer's office.
ਦਫ਼ਤਰ ਕੋਈ ਨਹੀਂ।
ਕੌਣ ਹੈ ਜੀ ਇੱਥੇ ਦੱਸੋ ਕਾਗਜ਼ ਕਿਹਦੇ ਕੋਲ ਭਰੋ? ਦੱਸੋ, ਤੁਸੀਂ ਮੀਡੀਆ ਹੋ।
ਸ਼ਿਕਾਇਤ ਕਰੋਗੇ ਉਹਨਾਂ ਨੇ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ?
ਯਾਰ ਅਸੀਂ ਗਲ ਚ ਗੂਠਾ ਦੇ ਦਿਆਂਗੇ, ਸ਼ਿਕਾਇਤਾਂ ਬਹੁਤ ਹੋ ਰਹੀਆਂ। ਡੀਸੀ ਦਾ ਦਫ਼ਤਰ ਘੇਰਾਂਗੇ, ਜਵਾਬ ਲਵਾਂਗੇ ਸਰਕਾਰ ਤੋਂ। ਇਹ ਕੋਈ ਤਰੀਕਾ ਥੋੜੀ ਹੈ, ਤੁਸੀਂ ਡੈਮੋਕ੍ਰੇਸੀ ਨੂੰ, ਤੁਸੀਂ ਜਮਹੂਰੀਅਤ ਨੂੰ ਇਸ ਤਰ੍ਹਾਂ ਨਾਲ ਯਾਰ ਕੁਚਲ ਕੇ ਰੱਖਦੇ ਹੋ।
ਦੋ ਵਿੱਚ ਛੁੱਟੀਆਂ ਆ ਰਹੀਆਂ ਜੀ।
ਦੋ ਛੁੱਟੀਆਂ ਜੀ। ਮੈਨੂੰ ਅੱਜ ਦੱਸੋ, ਅੱਜ ਨੋਮੀਨੇਸ਼ਨ ਦੀ ਤਰੀਕ, ਮੈਂ ਇਲੈਕਸ਼ਨ ਕਮਿਸ਼ਨ ਨੂੰ ਇੱਕ ਇਹ ਇਹ ਜਿਹੜੀ ਤੁਹਾਡੀ ਹੈ ਕਾਪੀ ਕਰਨੀ ਹੈ। ਅੱਜ ਇਲੈਕਸ਼ਨ ਦੀ ਤਰੀਕ ਹੈ, ਨੋਮੀਨੇਸ਼ਨਸ ਦੀ ਤਰੀਕ ਹੈ, ਲਿਸਟਾਂ ਨਹੀਂ ਮਿਲੀਆਂ ਹਜੇ ਤੱਕ, ਵੋਟਰ ਲਿਸਟਾਂ। ਕੌਣ ਨੋਮੀਨੇਸ਼ਨ ਆ ਕੇ ਭਰੇ ਜੀ? ਆਪਦਾ ਵੋਟ ਨੰਬਰ ਕੀ ਭਰੂਗਾ? ਵਾਰਡਾਂ ਦੀ ਰਿਜ਼ਰਵੇਸ਼ਨ ਦੀ ਲਿਸਟ ਹੈ ਨਹੀਂ, ਕਿਹੜੇ ਵਾਰਡ ਚ ਆ ਕੇ ਕਾਗਜ਼ ਭਰਨ? ਆਰਓ ਦਫ਼ਤਰ ਚ ਨਹੀਂ ਬੈਠਾ, ਕਿਹਦੇ ਕੋਲੇ ਆ ਕੇ ਕਾਗਜ਼ ਭਰਨ? ਇਹ ਕਿੱਥੋਂ ਦਾ ਡਰਾਮਾ ਫੜਿਆ ਜੀ ਇਹਨਾਂ ਨੇ?
ਸੋ ਦੱਸ ਦਈਏ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਕਈ ਪਿੰਡਾਂ ਦੇ ਵਿੱਚ ਤਾਂ ਸਰਬਸੰਮਤੀ ਬਣ ਗਈ ਹੈ, ਜਿੱਥੇ ਸਰਬਸੰਮਤੀ ਦੇ ਨਾਲ ਪੰਚਾਇਤ ਚੁਣ ਲਈ ਗਈ ਹੈ, ਪਰ ਕਈ ਥਾਵਾਂ ਦੇ ਉੱਤੇ ਪੰਚਾਇਤੀ ਚੋਣਾਂ ਹੋਣਗੀਆਂ ਅਤੇ ਚੋਣ ਜਾਬਤਾ ਵੀ ਜਿਹੜਾ ਲਾਗੂ ਕਰ ਦਿੱਤਾ ਗਿਆ। ਉੱਥੇ ਹੀ ਪੰਚਾਇਤੀ ਦਫ਼ਤਰ ਦੇ ਵਿੱਚ ਅਕਾਲੀ ਆਗੂ ਪਹੁੰਚੇ ਤਾਂ ਉੱਥੋਂ ਦਾ ਮਾਹੌਲ ਦਿਖਾਉਂਦੇ ਹੋਏ ਉਹਨਾਂ ਨੇ ਕਾਫੀ ਨਿਸ਼ਾਨੇ ਵੀ ਸਾਧੇ ਨੇ। ਬਿਊਰੋ ਰਿਪੋਰਟ, ਅਖੰਡ ਲੋਕ।